ਵੱਡਿਆਂ ਦੇ ਪੈਰੀ ਪੈਂਦਾ, ਛੋਟਿਆਂ ਨੂੰ ਪਿਆਰ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸ਼ਾਮ ਦਾ ਟਾਈਮ ਹੋ ਗਿਆ, ਹੁਣ ਚੱਲਦੇ ਆਪਾਂ ਖੇਤਾਂ ਵਿੱਚ। ਖੇਤਾਂ ਵਿੱਚ ਤੁਹਾਨੂੰ ਪਾਣੀ ਪੂਣੀ ਦਿਖਾਉਂਦਾ ਜੀ ਕਿੰਨਾ ਪਾਣੀ ਹੈ, ਤੇ ਮੰਮੀ ਜੀ ਨੇ ਅੱਜ ਪੂੜੇ ਵੀ ਬਣਾਉਣੇ ਆ, ਤਾਂ ਕਰਦੇ ਵੀਡੀਓ ਸ਼ੁਰੂ। ਲੋ ਜੀ, ਮੈਂ ਪਿੰਡ ਵਾਲੇ ਖੇਤਾਂ ਵਿੱਚ ਆ ਗਿਆ। ਉਰੇ ਦਾ ਪਾਣੀ ਪਾਣੀ ਹੋਇਆ ਵਾ। ਆਹ ਦੇਖੋ, ਧਾਨਾਂ ਵਿੱਚ ਐਨ ਡੁੱਬੇ ਹੋਏ ਵਿੱਚ। ਆਹਲੀ ਸਾਈਡ ਤਾਂ ਐਂ ਹੋਇਆ ਜਿੱਕਣਾ ਕੱਦੂ ਕਰਨ ਵਾਲਾ ਹੁੰਦਾ, ਵਿੱਚ ਐਂ ਪਾਣੀ ਖੜਾ। ਦੇਖੋ, ਪਾਣੀ ਨਾਲ ਦੀ ਨਾਲ ਸਾਰਾ ਚੱਲਦਾ। ਐਨ ਪਾਣੀ ਪਾਣੀ ਖੜਾ, ਪਾਣੀ ਉਰੇ ਤੇ ਨਿਕਲਣ ਲੱਗਿਆ ਵਾ। ਉਹ ਪਿਛਲੇ ਪਾਸੇ ਨੂੰ ਨਿਕਲੂੰਗਾ ਉੱਥੇ ਨੂੰ, ਉੱਥੇ ਦੇਖਦੇ ਜੇ ਜਾ ਹੋ ਗਿਆ। ਦੇਖੋ, ਦੋਹੇ ਸਾਈਡ ਪੂਰਾ ਪੂਰਾ ਐਨ ਬਰਾਬਰ ਪਾਣੀ ਖੜਾ। ਆਹ ਸਾਈਡ ਸਾਡੀ ਜ਼ਮੀਨ ਹੈ, ਆਹ ਸਾਈਡ ਅਮਨੇ ਅੱਛਿਆਂ ਦੀ। ਬੱਦਲ ਐਨ ਹਟ ਗਿਆ ਹੁਣ, ਅੰਦਰ ਇੱਧਰਲੀ ਸਾਈਡ ਬੱਦਲ ਹੈਗਾ ਹਾਲੇ। ਬਾਕੀ ਪਿਛਲੇ ਸਾਈਡ ਦੇਖਦੇ ਪਾਣੀ ਨਿਕਲਦਾ ਕਿ ਨਹੀਂ। ਬੱਲੇ ਬੱਲੇ, ਪਾਣੀ ਬਹੁਤ ਜ਼ਿਆਦਾ ਖੜਾ ਵਿੱਚ। ਆਹ ਦੇਖੋ, ਉਰੇ ਨੂੰ ਨਿਕਲ ਰਿਹਾ ਪਾਣੀ ਅੰਡਰਗਰਾਉਂਡ ਆਪੇ। ਹੁਣ ਇਹ ਪਤਾ ਨਹੀਂ ਕਿੱਧਰ ਨੂੰ। ਵੈਸੇ ਹੁਣ ਧਾਨਾਂ ਨੂੰ ਪਾਣੀ ਦੀ ਤਾਂ ਨਹੀਂ ਲੋੜ ਇੰਨੀ। ਅੱਗੇ ਉਹ ਖਾਸਾ ਟੁੱਟਿਆ ਵਾ ਸ਼ਾਇਦ, ਉਰੇ ਦੀ ਉੱਪਰ ਦੀ ਟੱਪ ਰਿਹਾ, ਉਰੇ ਦੀ ਫੈਲ ਆ ਰਿਹਾ। ਮਿੱਟੀ ਹਟਾ ਲੈਂਦੇ ਉਰੇ ਦੀ, ਨਿਕਲ ਜੂ ਪਾਣੀ ਫਿਰ। ਇਹ ਆ ਲੋ, ਹੁਣ ਉਰੇ ਨੂੰ ਪਾਣੀ ਨਿਕਲ ਜਾਣਾ ਜਿਹੜਾ ਬੇਫਾਲਤੂ ਹੋਊਗਾ। ਚਲੋ ਜੀ, ਚਲਿਏ ਬਾਹਰ। ਸੁਸਰੀ ਜੀ, ਸੁਸਰਾ ਬਹੁਤ ਲੱਗਦਾ ਵਿੱਚ ਨੂੰ। ਲੋ ਜੀ, ਮੰਮੀ ਜੀ ਅੱਜ ਖੀਰ ਪੂੜੇ।
ਖੀਰ ਪੂੜੇ।
ਇਹਨੂੰ ਕਹਾਂਗੇ ਤਵੇ ਵਾਲੇ ਪੂੜੇ ਮੈਂ।
ਤਵੇ ਵਾਲੇ ਪੂੜੇ। ਲੈ ਹੁਣ ਤੈਨੂੰ ਮੈਂ ਇੱਕ ਪੂੜਾ ਪਾ ਕੇ ਦਿਖਾਉਂਦੀ ਆ।
ਹਾਂਜੀ।
ਲੈ ਦੇਖ।
ਪਹਿਲਾਂ ਤੇਲ ਪਾਉਣਾ ਥੋੜਾ ਜਿਹਾ। ਪਹਿਲਾਂ ਅਸੀਂ ਬਣਾ ਲਏ ਦੋ ਤਿੰਨ।
ਹਾਂ, ਪਹਿਲਾਂ ਬਣਾ ਲੈ। ਮੈਂ ਕਿਹਾ ਚੱਲ ਅੱਜ ਮੀਂਹ ਪੈਂਦਾ, ਸਾਰਾ ਦਿਨ ਮੀਂਹ ਪਿਆ, ਮੀਂਹ ਹਟਿਆ ਹੀ ਨਹੀਂ।
ਇਸ ਤਰ੍ਹਾਂ ਤੁਹਾਨੂੰ ਵੀਡੀਓ ਸ਼ੂਟ ਦਿਖਾਉਂਦੇ ਸੀ, ਉਰੇ ਐਂ ਲਾਈਟ ਲਾ ਕੇ ਉੱਪਰ ਐਂ ਵੀਡੀਓ ਸ਼ੂਟ ਕਰਦੇ ਸੀ ਉਰੇ ਤੇ, ਤਾਂ ਤੁਹਾਨੂੰ ਐਨ ਵਧੀਆ ਕੁਆਲਿਟੀ ਹੁੰਦੀ ਉਰੇ ਤੇ।
ਨਹੀਂ, ਹਨੇਰਾ ਏ, ਰਾਤ ਹੋਈ ਵੀ ਹੈ ਹੁਣ।
ਰਾਤ ਦੇਖੋ ਬਾਹਰ ਹਨੇਰਾ ਹੋਇਆ ਵਾ, ਦਿਖਣਾ ਨਹੀਂ। ਇਹਦੇ ਨਾਲ ਦੇਖੋ ਕੁਆਲਿਟੀ ਕਿੰਨੀ ਵਧੀਆ ਹੁੰਦੀ ਵਿੱਚ ਦੇ। ਲਾਈਟ ਦੋ ਤਿੰਨ ਰੰਗ ਦੀ ਹੋ ਜਾਂਦੀ ਹੈ। ਇਹ ਤੁਹਾਨੂੰ ਰੰਗ ਬਦਲ ਕੇ ਦਿਖਾ ਦਿੰਦਾ ਇਹਦੇ ਮੈਂ। ਇਹ ਦੇਖੋ, ਇਹ ਰੰਗ ਪੀਲਾ ਹੋ ਗਿਆ ਇਹਦਾ ਐਨ, ਇਹ ਚਿੱਟੇ ਰੰਗ ਦੀ ਹੋ ਗਈ।
ਚਿੱਟੇ ਰੰਗ ਦੀ ਵਧੀਆ ਲੱਗਦੀ।
ਇਹ ਜੇ ਲਾਈਟ ਘਟਾਉਣੀ ਹੋਵੇ ਇਹ ਘੱਟ ਗਈ। ਆ ਦੇਖੋ ਕੁਆਲਿਟੀ ਕਿਹੋ ਜਿਹੀ ਹੋ ਗਈ। ਇਹ ਲਾਈਟ ਵਾਲ ਵੀ ਇਹ ਐਨ ਐਚ ਡੀ।
ਮਹਿਕ
ਹਾਂਜੀ, ਬਣ ਗਈ। ਤੇ ਹੁਣ ਤੁਹਾਨੂੰ ਦੂਏ ਸਲੋ ਮੋਸ਼ਨ ਬਣਾ ਕੇ ਦਿਖਾਉਂਦੇ।
ਹਾਂ।
ਇੱਕ ਮਿੰਟ, ਇੱਕ ਮਿੰਟ। ਅੱਜ ਅਸੀਂ ਚੌਂਤੇ ਨਦੀ ਵਿੱਚ ਖੜੇ ਆ ਜੀ। ਦੇਖੋ ਨਦੀ ਕਿੰਨੀ ਚੱਲ ਪਈ। ਕੱਲ੍ਹ ਬਹੁਤ ਤੇਜ਼ ਮੀਂਹ ਪਿਆ ਤਾਂ ਸਾਡੇ ਬਾਬਾ ਜੀ ਖੜੇ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਹਾਂਜੀ ਬਾਬਾ ਜੀ, ਬਹੁਤ ਦੇਰ ਬਾਅਦ ਨਦੀ ਆਈ ਹੈ। ਨਹੀਂ,
ਬਹੁਤ ਦੋ ਸਾਲ ਹੋ ਗਏ ਬਾਬੇ।
ਦੋ ਸਾਲ ਨਹੀਂ, ਦੋ ਸਾਲ ਪਹਿਲਾਂ ਉਹ ਬੰਨ ਵਾ ਨਦੀ, ਉਹ ਸਿਰੇ ਉਹ ਬੰਨ ਹੈ, ਉੱਥੇ ਪਾਣੀ ਲੱਗਿਆ ਵਾ ਦਾ।
ਹੂੰ ਤਿੰਨ ਚਾਰ ਪਹਿਲਾਂ ਦੋ ਤਿੰਨ ਚਾਰ ਸਾਲ।
ਨਹੀਂ, ਹੁਣ ਤਾਂ ਬਾਹਰ ਸਰ ਨੂੰ ਹਾਈ ਪਾਣੀ ਆਇਆ ਵਾ ਹੁਣ ਇਸ ਟਾਈਮ ਸਾਡੇ। ਇਹ ਵੀ ਇੰਨਾ ਮੀਂਹ ਨਹੀਂ ਪਿਆ, ਦੋ ਕੁ ਦਿਨ ਮੀਂਹ ਪਿਆ, ਉਹਦਾ ਹੀ ਪਾਣੀ ਆਇਆ ਮੈਨੂੰ ਲੱਗਦਾ।
ਅੱਜ ਬੋਲਾਂ ਹੋ ਸਕਦੇ ਆਪਾਂ।
ਬੋਲਾ ਹੋ ਸਕਦੀ ਆ। ਪਿੱਛੇ ਮੋਟਰਸਾਈਕਲ ਲਾਉਣੇ ਪੈਣੇ ਖਾਸੇ। ਆਹ ਸਾਡਾ ਸਾਡਾ ਗਰਾਊਂਡ ਆ, ਦੇਖੋ ਇੱਧਰ ਅਸੀਂ ਥੱਲੇ ਉਤਰੇ ਪਏ ਆ। ਚੱਲ ਦੋ ਕੁ ਦਿਨ ਰਹਿਣਾ ਵੀ ਘਟ ਜਾਣਾ। ਨਹੀਂ, ਸਵੇਰੇ ਦਾ ਪਾਣੀ ਖਤਮ ਹੀ ਹੋ ਗਿਆ ਤਾਂ ਸਵੇਰੇ ਜਮੇ ਐ ਲੱਗਦਾ ਜਿਵੇਂ ਪਾਣੀ ਬਾਅਦ ਨਦੀ ਸੁੱਕ ਗਈ।
ਹੂੰ ਨਾਲ ਹੋਣਾ
ਨਹਾ ਲਓ, ਨਹਾ ਲਓ, ਨਹਾਉਣੇ ਵਾਲਾ ਪਾਣੀ ਆਹ ਠੰਡਾ ਪਾਣੀ ਹੋਣਾ।
ਠੰਡਾ ਹੋ ਗਿਆ,
ਦੇਖੀਏ, ਇਹ ਆਇਆ ਵਾ ਪਹਾੜਾਂ ਚੋਂ ਪਾਣੀ ਆਇਆ ਵਾ ਇਹ ਸਾਰਾ।
ਠੰਡਾ ਹੀ ਆ।
ਆੜਾਂ ਵਿੱਚੋਂ ਪਾਣੀ ਹੁਣ ਐ ਵੀ ਨਹੀਂ ਪਤਾ ਜੇ ਵਿੱਚ ਵੜ ਗਏ। ਕਈ ਥਾਂ ਬਹੁਤ ਡੂੰਘੇ ਡੂੰਘੇ ਟੋਏ ਪਏ ਵੇ ਹਨਾ। ਦੇਖੀ ਡੁੱਬੇ ਨਾ ਜਾਈ, ਟੋਏ ਪਏ ਵੇ ਖਾਸੇ। ਉਹ ਵਿੱਚ ਚੁੰਗੇ ਝਾਂਗੇ ਸਾਰੇ ਡੁੱਬ ਗਈਆਂ। ਸਾਡਾ ਸਾਈਕਲ ਤਾਂ ਪੁਰਾਣਾ ਹੋ ਗਿਆ, ਹੁਣ ਨਵੇਂ ਸਾਈਕਲ ਆ ਗਏ ਲੋਏ ਵੀਲਾਂ ਵਾਲੇ। ਮਰਸਡੀ ਵਾਲਾ ਲੋਗੋ ਵਿੱਚ ਉਹ ਲੱਗਿਆ ਹੋਇਆ ਲੋਏ ਦੇਖੋ। ਆਹੀ ਲੈ ਲਈਏ ਬਾਬਾ ਜੀ,
ਹਾਂ, ਲੈ ਲੈ।
ਠੀਕ ਹੈ ਨਾ? ਨਾ ਟਾਇਰ ਹੋਣਾ ਇਹਨੂੰ ਬਾਈਕ ਕੱਪੜਾ ਮਾਰਨ ਤਾਂ ਹੋ ਜਾਣਾ।
ਇਹ ਤਾਂ ਤੇਰਾ ਬਾਈ,
ਇਹ ਚੱਕੇ ਵੀ ਨਹੀਂ ਸਾਫ਼ ਹੁੰਦੇ ਤੇ ਬੜੇ ਔਖੇ ਹੁੰਦੇ। ਕਹਿ ਰਹੀਆਂ ਤਾਰਾਂ ਬਹੁਤ ਛੇਤੀ ਟੁੱਟ ਜਾਂਦੀਆਂ।
ਇਹ ਕਿਹਦਾ ਇਹ ਬਾਬੇ ਤੇਰਾ?
ਵਾਪਰੀ ਦਾ ਨਵਾਂ ਲਿਆਇਆ ਇਹ। ਦੇਖ ਚਲਾ ਕੇ ਦੇਖਦੇ ਆਪਾਂ ਵੀ ਲਾਏ ਪੈ ਗਏ ਇਹਦੇ ਵਿੱਚ
ਪੈ ਜਾਣੇ।
ਪੈ ਜਾਣ। ਚੱਲ ਦੇਖਦੇ ਆ। ਘੈਂਟ ਬਾਬਾ ਜੀ।
ਬਾਬਾ ਗਾਣੇ ਦੇਖਣਾ।
ਬਾਬੇ ਨੇ ਗਾਣੇ ਧੱਕੜਾ ਲਾਇਆ ਹੋਇਆ।
ਇਹ ਤੇਰਾ ਚੈਨਲ ਦਾ ਨਾਮ।
ਚੱਲ ਆਇਆ ਬਾਬੇ,
ਚਲੋ ਚੱਲੀਏ ਫਿਰ, ਨਾਲੇ ਕੁਲਚੇ ਕਲਚੇ ਖਾਏ ਆਉਂਦੇ। ਮੈਂ ਮੇਰੇ ਕੋਲ ਵੀ ਸਾਈਕਲ ਹੈਗੀ।
ਚੱਲੀਏ। ਹਾਂਜੀ ਬਾਬਾ ਜੀ, ਚਲੋ ਚੱਲੀਏ।
ਚਲੋ ਵੇਲੇ ਨੂੰ ਚੱਲੀਏ। ਹੈ, ਚੱਲੀਏ, ਚਲੋ ਫਿਰ।
ਚਲੋ ਹੁਣ ਸਾਡੀ ਸਲਾਹ ਬਣ ਗਈ ਬੇਲੇ ਜਾਣੇ ਦੀ ਸਾਈਕਲਾਂ ਪਰ।
ਕੁਲਚੇ ਟਿੱਕੇ ਖਾਣ ਦੀ।
ਹਾਂ, ਨਾਲੇ ਹਾਜ਼ਰ ਮੇਰੇ ਆਉਣੇ। ਚਲੋ।